ਦੋਸਤੋ, ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਬਾਦਲ ਦੇ ਉੱਪਰ ਗੋਲੀ ਚੱਲੀ। ਸੁਖਬੀਰ ਬਾਦਲ ਸਾਹਿਬ ਦਰਬਾਰ ਸਾਹਿਬ ਵਿੱਚ ਬਰਛਾ ਫੜ ਕੇ ਆਪਣੀ ਸੇਵਾ ਨਿਭਾ ਰਹੇ ਸੀ, ਜਿਹੜੀ ਸੇਵਾ ਉਹਨੂੰ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਗਈ ਆ। ਤਾਂ ਇਸ ਸਮੇਂ ਇੱਕ ਵਿਅਕਤੀ ਜਿਹਦਾ ਨਾਮ ਨਰਾਇਣ ਸਿੰਘ ਚੌੜਾ ਦੱਸਿਆ ਜਾ ਰਿਹਾ, ਜਿਹੜਾ ਦਲ ਖਾਲਸਾ ਤੋਂ ਦੱਸਿਆ ਜਾ ਰਿਹਾ, ਇਹ ਖਬਰਾਂ ਆ ਰਹੀਆਂ ਨੇ, ਉਹਦੇ ਵੱਲੋਂ ਸੁਖਬੀਰ ਸਿੰਘ ਬਾਦਲ ਉੱਪਰ ਗੋਲੀ ਚਲਾਈ ਗਈ ਆ। ਤਾਂ ਸੁਖਬੀਰ ਸਿੰਘ ਬਾਦਲ ਇਸ ਹਮਲੇ ਦੇ ਵਿੱਚ ਵਾਲ-ਵਾਲ ਬਚੇ, ਕਿਉਂਕਿ ਜਦੋਂ ਹੀ ਉਸ ਵਿਅਕਤੀ ਨੇ ਆਪਣਾ ਪਿਸਤੌਲ ਸੁਖਬੀਰ ਸਿੰਘ ਬਾਦਲ ਵੱਲ ਕਰਨ ਦੀ ਕੋਸ਼ਿਸ਼ ਕੀਤੀ, ਆਪਣੀ ਡੱਬ ਦੇ ਵਿੱਚੋਂ ਪਿਸਤੌਲ ਕੱਢਿਆ, ਤਾਂ ਸੁਖਬੀਰ ਸਿੰਘ ਦੇ ਗਨਮੈਨ ਸੀਗੇ ਜਿਹੜੇ ਸੁਖਬੀਰ ਬਾਦਲ ਦੇ, ਉਹ ਦੇਖ ਰਹੇ ਸੀ, ਤਾਂ ਉਹਨਾਂ ਨੇ ਤੁਰੰਤ ਆ ਕੇ ਉਸ ਵਿਅਕਤੀ ਨੂੰ ਫੜ ਲਿਆ। ਉਹ ਉਸ ਵਿਅਕਤੀ ਨੇ ਹਵਾ ਦੇ ਵਿੱਚ ਦੋ ਫਾਇਰ ਕੀਤੇ ਨੇ, ਤਾਂ ਸੁਖਬੀਰ ਸਿੰਘ ਬਾਦਲ ਇਸ ਹਮਲੇ ਵਿੱਚ ਵਾਲ-ਵਾਲ ਬਚੇ ਨੇ। ਇਹਦੇ ਤੇ ਵੱਖ-ਵੱਖ ਲੋਕਾਂ ਦੇ ਵੱਖ-ਵੱਖ ਬਿਆਨ ਆ ਰਹੇ ਨੇ। ਕੁਝ ਦਾ ਕਹਿਣਾ ਹੈ ਕਿ ਇਹ ਜਿਹੜਾ ਹਮਲਾ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਕਰਵਾਇਆ ਗਿਆ ਹੈ, ਤਾਂ ਕਿ ਜਿਹੜਾ ਸੁਖਬੀਰ ਬਾਦਲ ਦੇ ਉੱਪਰ ਜਿਹੜਾ ਪੂਰਾ ਮਾਮਲਾ ਜਿਹੜਾ ਚੱਲ ਰਿਹਾ ਹੈ, ਉਹ ਦੋਸ਼ੀ ਪਾਇਆ ਗਿਆ ਹੈ, ਉਹਦੇ ਵਿੱਚੋਂ ਉਹ ਬਰੀ ਹੋ ਸਕੇ, ਸਿੰਪਥੀ ਲੋਕਾਂ ਦੀ ਸੁਖਬੀਰ ਬਾਦਲ ਦੇ ਨਾਲ ਜੁੜ ਜਾਵੇ। ਕਈ ਲੋਕ ਇਸ ਘਟਨਾ ਦੀ ਨਿਖੇਧੀ ਕਰ ਰਹੇ ਨੇ, ਨਿੰਦਾ ਕਰ ਰਹੇ ਨੇ ਕਿ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਬਾਦਲ ਨੂੰ ਦੋਸ਼ੀ ਗੁਨੇਗਾਰ ਸਾਬਤ ਹੀ ਕਰ ਦਿੱਤਾ ਗਿਆ, ਉਹਦੇ ਗੁਨਾਹ ਕਬੂਲ ਕਰ ਹੀ ਲਏ ਆ ਸੁਖਬੀਰ ਸਿੰਘ ਬਾਦਲ ਨੇ, ਉਹਨੂੰ ਸਜ਼ਾ ਵੀ ਮਿਲ ਚੁੱਕੀ ਆ, ਤਾਂ ਫਿਰ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਬੇਹੱਦ ਗਲਤ ਆ। ਇਹਦੇ ਤੇ ਵੱਖ-ਵੱਖ ਸਿਆਸੀ ਧਿਰਾਂ ਦੇ ਵੀ ਵੱਖ-ਵੱਖ ਬਿਆਨ ਆ ਰਹੇ ਨੇ। ਰਾਜਾ ਵੜਿੰਗ ਸਾਹਿਬ ਦਾ ਹੁਣੇ-ਹੁਣੇ ਇਹ ਤੇ ਬਿਆਨ ਆਇਆ, ਜਿਨ੍ਹਾਂ ਨੇ ਇਸ ਹਮਲੇ ਦੀ ਨਿਖੇਧੀ ਕੀਤੀ ਆ। ਉਹਨਾਂ ਕਿਹਾ ਹੈ ਕਿ ਇਹ ਬਹੁਤ ਮਾੜੀ ਘਟਨਾ ਵਾਪਰੀ ਆ, ਇਸ ਪੂਰੇ ਮਸਲੇ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹਨੇ ਵੀ ਇਹ ਘਟਨਾ ਕੀਤੀ ਉਹਨੇ ਕਿਉਂ ਕੀਤੀ ਆ, ਉਹਨੇ ਖੁਦ ਇਹ ਘਟਨਾ ਨੂੰ ਅੰਜਾਮ ਦਿੱਤਾ ਜਾਂ ਉਹਦੇ ਪਿੱਛੇ ਕੋਈ ਹੋਰ ਵੀ ਆ, ਇਹਦਾ ਇਹਦੀ ਪੜਤਾਲ ਹੋਣੀ ਚਾਹੀਦੀ ਆ। ਦੂਜੇ ਪਾਸੇ ਦਲਜੀਤ ਸਿੰਘ ਚੀਮਾ ਕਹਿੰਦੇ ਆ ਕਿ ਸਾਨੂੰ ਜਿਹੜੀ ਸਰਕਾਰ ਆ ਉਹ ਤੇ ਭਰੋਸਾ ਨਹੀਂ ਆ, ਇਸ ਮਾਮਲੇ ਦੀ ਜਿਹੜੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ। ਵੱਖ-ਵੱਖ ਸਿਆਸੀ ਲੋਕਾਂ ਦੇ ਵੱਖ-ਵੱਖ ਤਰ੍ਹਾਂ ਦੇ ਇਹਦੇ ਤੇ ਕਮੈਂਟ ਆ ਰਹੇ ਆ। ਆਮ ਲੋਕ ਵੀ ਸੋਸ਼ਲ ਮੀਡੀਆ ਤੇ ਇਹਦੇ ਬਾਰੇ ਕਈ ਤਰ੍ਹਾਂ ਦੇ ਕਮੈਂਟ ਆ ਰਹੇ ਆ, ਕਿਉਂਕਿ ਘਟਨਾ ਤਾਂ ਹੁਣੇ-ਹੁਣੇ ਵਾਪਰੀ ਆ, ਪਰ ਕਾਫੀ ਲੋਕਾਂ ਦੇ ਕਮੈਂਟ ਕਾਫੀ ਤੇਜ਼ੀ ਨਾਲ ਇਸ ਘਟਨਾ ਤੇ ਆ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਜਿੰਨਾ ਜਿੰਨੇ ਗੁਨਾਹ ਕਬੂਲ ਕੀਤੇ ਨੇ, ਜਿਹੜੇ ਹਿਸਾਬ ਨਾਲ ਉਹ ਬੇਅਦਬੀ ਕਾਂਡ ਵਿੱਚ ਦੋਸ਼ੀ ਆ ਜਾਂ ਕੋਟਕਪੂਰਾ ਗੋਲੀ ਕਾਂਡ ਵਿੱਚ ਦੋਸ਼ੀ ਆ, ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ, ਉਹਨੂੰ ਜੇਲ੍ਹ ਵੀ ਜਾਣਾ ਚਾਹੀਦਾ। ਤੁਹਾਡਾ ਇਹਦੇ ਤੇ ਕੀ ਵਿਚਾਰ ਆ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਕ ਚਰਚਾ ਇਹ ਵੀ ਆ ਰਹੀ ਹੈ ਕਿ ਜਿਹੜਾ ਸਿੱਖ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਮਾਰਿਆ ਗਿਆ ਸੀ, ਉਹਦੇ ਮੁੰਡੇ ਨੇ ਵੀ ਮੰਗ ਕੀਤੀ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਹੋਣੀ ਚਾਹੀਦੀ ਆ, ਉਹਨੂੰ ਕਾਨੂੰਨੀ ਸਜ਼ਾ ਵੀ ਹੋਣੀ ਚਾਹੀਦੀ ਆ। ਬੇਸ਼ੱਕ ਧਾਰਮਿਕ ਸਜ਼ਾ ਉਹਨੂੰ ਮਿਲੀ ਆ, ਪਰ ਉਹਨੂੰ ਜੇਲ੍ਹ ਜਾਣਾ ਚਾਹੀਦਾ, ਕਿਉਂਕਿ ਮੇਰਾ ਪਿਤਾ ਵੀ ਇਸ ਘਟਨਾ ਦੇ ਵਿੱਚ ਮਾਰਿਆ ਗਿਆ। ਤੇ ਹੋਰ ਕਿੰਨੇ ਜਿਹੜੇ ਸਿੱਖ ਸੀ, ਉਹਨਾਂ ਦਾ ਕਿੰਨਾ ਜ਼ਿਆਦਾ ਨੁਕਸਾਨ ਹੋਇਆ, ਸਾਡੇ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਤਾਂ ਜਦੋਂ ਸੁਖਬੀਰ ਸਿੰਘ ਬਾਦਲ ਨੇ ਇਹ ਸਾਰੇ ਗੁਨਾਹ ਕਬੂਲ ਕੀਤੇ ਨੇ, ਤਾਂ ਉਹਨਾਂ ਨੂੰ ਹੋਰ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੀ ਉਹਨੂੰ ਸਜ਼ਾ ਮਿਲੀ ਹੈ, ਉਹ ਥੋੜ੍ਹੀ ਆ। ਤੁਹਾਡਾ ਇਹਦੇ ਬਾਰੇ ਕੀ ਵਿਚਾਰ ਆ? ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਘਟਨਾ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਆ ਕਿ ਸੁਖਬੀਰ ਸਿੰਘ ਬਾਦਲ ਜਦੋਂ ਆਪਣੀ ਜਿਹੜੀ ਸਜ਼ਾ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਲਗਾਈ ਗਈ ਆ, ਜਿਹੜੀ ਸੇਵਾ ਲਗਾਈ ਗਈ ਆ, ਉਹ ਆਪਣੀ ਡਿਊਟੀ ਨਿਭਾ ਰਹੇ ਸੀ। ਉਹ ਬਰਛਾ ਫੜ ਕੇ ਡਿਊਟੀ ਦੇ ਵਿੱਚ ਖੜੇ ਸੀ। ਇੱਕ ਆਦਮੀ ਜਿਹੜਾ ਬਜ਼ੁਰਗ ਉਮਰ ਦਾ ਏ, ਉਹ ਆਉਂਦਾ ਏ ਤਾਂ ਉਹ ਆ ਕੇ ਸੁਖਬੀਰ ਸਿੰਘ ਬਾਦਲ ਉੱਪਰ ਹਮਲਾ ਕਰਦਾ ਏ, ਗੋਲੀ ਚਲਾਉਂਦਾ ਏ। ਸੁਖਬੀਰ ਸਿੰਘ ਸੁਖਬੀਰ ਬਾਦਲ ਦੇ ਜਿਹੜੇ ਗਨਮੈਨ ਸੀ, ਉਹ ਸਾਰਾ ਕੁਝ ਦੇਖ ਰਹੇ ਸੀ, ਤਾਂ ਉਹਨਾਂ ਨੇ ਤੁਰੰਤ ਉਸ ਬੰਦੇ ਨੂੰ ਆ ਕੇ ਰੋਕ ਲਿਆ। ਜਿਹੜੇ ਉਹਦੇ ਫਾਇਰ ਸੀ, ਉਹ ਹਵਾ ਦੇ ਵਿੱਚ ਦੋ ਗੋਲੀਆਂ ਚੱਲੀਆਂ। ਸੁਖਬੀਰ ਸਿੰਘ ਬਾਦਲ ਇਸ ਘਟਨਾ ਦੇ ਵਿੱਚ ਵਾਲ-ਵਾਲ ਬਚੇ ਨੇ। ਉਹ ਜਿਹੜਾ ਬਜ਼ੁਰਗ ਸੀ, ਜਿਹਦਾ ਨਾਂ ਨਰਾਇਣ ਸਿੰਘ ਚੌੜਾ ਦੱਸਿਆ ਜਾ ਰਿਹਾ, ਉਹਨੂੰ ਤੁਰੰਤ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ। ਉਹਦੇ ਤੋਂ ਮੀਡੀਆ ਵਾਰ-ਵਾਰ ਪੁੱਛ ਰਿਹਾ ਕਿ ਤੂੰ ਇਹ ਗੋਲੀ ਕਿਉਂ ਚਲਾਈ, ਉਹਦੇ ਤੋਂ ਮਤਲਬ ਇਹ ਪੂਰੀ ਘਟਨਾ ਨੂੰ ਉਹਨੇ ਕਿਉਂ ਅੰਜਾਮ ਦਿੱਤਾ, ਉਹਦੇ ਤੋਂ ਸਵਾਲ ਪੁੱਛੇ ਜਾ ਰਹੇ ਨੇ। ਫਿਲਹਾਲ ਇਹ ਮਾਮਲਾ ਇਨਵੈਸਟੀਗੇਸ਼ਨ ਦਾ ਕਿ ਉਹ ਬੰਦੇ ਨੇ ਇਹ ਸਭ ਕਿਉਂ ਕੀਤਾ, ਕੀ ਕਾਰਨ ਰਹੇ, ਉਹਦੇ ਤੋਂ ਕਿਸੇ ਨੇ ਕਰਵਾਇਆ ਜਾਂ ਉਹਨੇ ਖੁਦ ਇਸ ਘਟਨਾ ਨੂੰ ਅੰਜਾਮ ਦਿੱਤਾ, ਕਿਉਂਕਿ ਖਬਰਾਂ ਇਹ ਆ ਰਹੀਆਂ ਕਿ ਉਹ ਬੰਦਾ ਦਲ ਖਾਲਸਾ ਦਾ। ਇਹਦੇ ਵਿੱਚ ਕਿੰਨੀ ਸੱਚਾਈ ਆ, ਕਿੰਨੀ ਨਹੀਂ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੂਗਾ। ਫਿਲਹਾਲ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਹਾਡਾ ਇਸ ਪੂਰੀ ਘਟਨਾ ਬਾਰੇ ਕੀ ਵਿਚਾਰ ਆ? ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਹਰਬਾਨੀ।